ਸੱਚੀ ਘੋਰ ਕਲਯੁਗ ਆ ਗਿਆ। ਇਸ ਫੌਜੀ ਵੀਰ ਦੀ ਕਹਾਣੀ ਸੁਣ ਕੇ ਭਾਵੁਕ ਦੇ ਨਾਲ ਨਾਲ ਤੁਸੀਂ ਸਤਰਕ ਵੀ ਹੋ ਜਾਓਗੇ। ਬੰਦਾ ਸਾਰਾ ਕੁਝ ਬਰਦਾਸ਼ਤ ਕਰ ਸਕਦਾ ਹੈ, ਪਰ ਧੋਖਾ ਨਹੀਂ। ਵੀਰ ਨੇ ਆਪਣੀ ਜੀਵਨ ਲੀਲਾ ਖਤਮ ਕਰ ਲਈ। ਸੁਣੋ ਸਾਰੀ ਗੱਲ ਇਸ ਵੀਰ ਦੀ ਜ਼ੁਬਾਨੀ।
ਹੁੰਦਾ ਹੈ, ਪੰਜਾਬ ਰੈਜੀਮੈਂਟ ਮੇਰੀ ਯੂਨਿਟ ਹੈ। ਜਿਹੜੀਆਂ ਤੁਸੀਂ ਆਹ ਫੋਟੋਆਂ ਦੇਖ ਰਹੇ ਹੋ, ਇਹ ਕੁੜੀ ਨਾਲ ਮੇਰੇ 3 ਸਾਲ ਦੇ ਰਿਲੇਸ਼ਨ ਆ। 3 ਸਾਲ ਮੇਰੇ ਨਾਲ ਰਹੀ ਹੈ, ਹੋਟਲਾਂ 'ਚ ਘੁੰਮੀ, ਸਭ ਜਗ੍ਹਾ ਗਈ। 3 ਸਾਲ ਮੇਰੇ ਨਾਲ ਰਹੀ ਹੈ। ਜਿਹੜੀਆਂ ਤੁਸੀਂ ਫੋਟੋਆਂ ਦੇਖ ਰਹੇ ਹੋ, ਕੁੜੀ ਸਿਰੇ ਦੀ ਧੋਖੇਬਾਜ਼ ਮਕਾਰ ਔਰਤ ਹੈ। ਇਹ ਕੁੜੀ ਨੇ ਮੈਨੂੰ ਧੋਖੇ 'ਚ ਰੱਖਿਆ, ਮੇਰੇ ਨਾਲ ਸ਼ਗਨ ਪਵਾਇਆ, ਮੇਰੇ ਮਾਂ ਪਿਓ ਨਾਲ ਐਂ ਕੀਤੀ। ਇਹ ਕੁੜੀ ਦੇ ਦੋ ਜਗ੍ਹਾ ਅਫੇਅਰ ਚੱਲ ਰਹੇ ਆ। ਇੱਕ ਇਹਦੇ ਕਾਲਾਂਵਾਲੀ ਸ਼ਹਿਰ ਦਾ ਮੁੰਡਾ, ਉਹਨੇ ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ, ਪਰ ਇਹਦੇ ਘਰਦਿਆਂ ਨੇ ਕੁਝ ਵੀ ਨਹੀਂ ਕੀਤਾ, ਬਲਕਿ ਮੈਨੂੰ ਬੋਲਿਆ, ਆਪਦੀ ਕੁੜੀ ਨੂੰ ਕੁਝ ਨਹੀਂ ਕਿਹਾ। ਇੱਕ ਮੁੰਡਾ ਹਿਸਾਰ ਦਾ, ਗੌਰਵ ਨਾਂ ਦਾ ਮੁੰਡਾ ਹੈ, ਉਹਦੇ ਨਾਲ ਇਹਦੀ ਗੱਲਬਾਤ ਰਹੀ ਹੈ। ਇਹਨਾਂ ਦੇ ਰਿਸ਼ਤੇਦਾਰੀ 'ਚ ਤਾਂ ਭਰਾ ਲੱਗਦਾ, ਪਰ ਇਹਨੇ ਫੇਰ ਵੀ ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ, ਮੈਨੂੰ ਧੋਖੇ 'ਚ ਰੱਖਿਆ। ਉੱਪਰੋਂ ਬਾਈ ਇਹ ਫੋਰਐਵਰ ਕੰਪਨੀ ਦੇ ਵਿੱਚ ਕੰਮ ਕਰਦੀ ਹੈ। ਜਦੋਂ ਦਾ ਸ਼ਗਨ ਪਿਆ, ਉਹ ਤੋਂ ਬਾਅਦ ਮੈਨੂੰ ਇਹਨੇ ਬਲੌਕ ਕਰ ਰੱਖਿਆ, 5 ਮਹੀਨੇ ਹੋ ਗਏ। ਇਹਨੇ ਮੈਨੂੰ ਧੋਖੇ 'ਚ ਰੱਖਿਆ, ਬਲੌਕ ਕਰਤਾ। ਕਿਸੇ ਪਾਸੇ ਨੂੰ ਮੇਰੀ ਗੱਲ ਨਹੀਂ ਹੋਈ। ਉੱਪਰੋਂ ਇਹਦੇ ਘਰ ਦੇ ਮੈਨੂੰ ਬੋਲ ਰਹੇ ਆ ਵੀ ਤੂੰ ਸਾਡੀ ਕੁੜੀ ਦਾ ਐਂ ਕੀਤਾ, ਉਹ ਕੀਤਾ। ਇਹਦਾ ਪਿਓ ਮੈਨੂੰ ਡਰਾਵੇ ਦੇ ਰਿਹਾ, ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਸਾਡੀ ਇੰਨੀ ਪਹੁੰਚ ਹੈ। ਤਾਂ ਕਰਕੇ ਬਾਈ ਇਹਦਾ ਪਿਓ ਜਿਹੜਾ ਹੈਗਾ, ਇਹ ਆਪਦੀ ਕੁੜੀ ਦੀ ਕਮਾਈ ਖਾਣ ਲਈ ਇਹਨੂੰ ਕਿਤੇ ਵੀ ਭੇਜ ਸਕਦਾ। ਮੈਨੂੰ ਫੋਨ ਲਾ ਕੇ ਸਿੱਧਾ ਕਹਿ ਰਿਹਾ, ਮੇਰੀ ਕੁੜੀ ਤਾਂ ਐਂ ਜਾਊਗੀ, ਐਂ ਕੰਮ ਕਰੂਗੀ, ਤੂੰ ਰੋਕ ਲੈ ਜਿਹੜਾ ਕੁਝ ਕਰਨਾ ਹੈਗਾ। ਤਾਂ ਕਰਕੇ ਬਈ ਮੈਂ ਆਹ ਕੁੜੀ ਕਰਕੇ ਸੁਸਾਈਡ ਕਰ ਰਿਹਾ। ਮੈਂ ਇਹ ਕੁੜੀ ਕਰਕੇ ਬਹੁਤ ਦੁਖੀ ਹਾਂ।